ਕਿਸਾਨਾਂ ਨੂੰ ਰੋਕਣ ਲਈ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ ਪੁਖਤਾ ਪ੍ਰਬੰਧ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਿ ਕਿਵੇਂ ਸਰਕਾਰ ਨੇ ਸ਼ੰਭੂ ਬਾਰਡਰ ਤੇ ਤਾਲਾ ਲਗਾ ਕੇ ਕਿਸਾਨਾਂ ਨੂੰ ਰੋਕਣ ਲਈ ਤਿਆਰੀਆਂ ਕਰ ਰੱਖੀਆਂ ਨੇ ਪਰ ਕਿਸਾਨਾਂ ਵੱਲੋਂ ਨਹੀਂ ਪਰ ਕਿਸਾਨ ਸਰਕਾਰ ਵੱਲੋਂ ਨਹੀਂ ਰੋਕੇ ਜਾ ਰਹੇ ਕਿਸਾਨਾਂ ਦੀ ਤਾਦਾਦ ਪਹਿਲਾਂ ਨਾਲੋਂ ਵੀ ਜ਼ਿਆਦਾ ਵਧ ਗਈ ਜਿਹੜਾ 3 ਸਾਲ ਪਹਿਲਾਂ ਮਾਹੌਲ ਸੀ ਉਹੀ ਮਾਹੌਲ ਸਾਨੂੰ ਹੁਣ ਵੇਖਣ ਨੂੰ ਮਿਲ ਰਿਹਾ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇਹ ਲਾਈਵ ਤਸਵੀਰਾਂ ਜਿਸ ਦੇ ਵਿੱਚ ਸਰਕਾਰ ਨੇ ਸਪੈਸ਼ਲ ਫੋਰਸ ਲਗਾ ਕੇ ਕਿਸਾਨਾਂ ਨੂੰ ਰੋਕੜ ਲਈ ਤਿਆਰ ਬੜ ਤਿਆਰ ਕਰ ਰੱਖੀਆਂ ਨੇ ਤੁਸੀਂ ਇੱਥੇ ਆਇਓ ਅਸੀਂ ਦਿੱਲੀ ਜਾਣ ਵਾਸਤੇ ਆਏ ਆ ਪਰ ਪ੍ਰਸ਼ਾਸਨ ਨੇ ਬਹੁਤ ਜਿਆਦਾ ਕੰਕਰ ਦੇਖੋ ਕਿਨੇ ਕੀ ਲਾ ਕੇ ਬੰਦ ਕੀਤਾ ਰਸਤਾ ਪਰ ਇਧਰ ਉਹ ਸਾਡਾ ਆਉਣ ਪਿੱਛੇ ਜਥੇਬੰਦੀ ਆਉਣਗੀ ਆ ਤੇ ਸਾਰੇ ਜਮੇ ਇਕੱਠੇ ਹੋ ਗਏ ਫਿਰ ਬਾਰੀਗੜ ਚੱਕਾਂਗੇ ਆਏ ਸਾਡੀ ਟੇਬਲ ਤੇ ਦਿੱਲੀ ਰਵਾਲਾ ਹੋਵਾਂਗੇ ਤੇ ਪਿੱਛੋਂ ਕੋਈ ਅਗਲੀ ਕਾਲ ਆਏਗੀ ਇਹ ਗੁੱਲੀ ਪਰਚੇ ਚ ਇਸ ਕਰਕੇ ਅਸੀਂ ਇਹ ਖੜੇ ਹੋ ਰਹਿਣ ਨਾਲ ਕੋਈ ਕਾਰਵਾਈ ਨਹੀਂ ਜੀ ਜਾਣ ਤੋਂ ਹੀ ਰੋਕ ਰਿਹਾ ਦੱਸ ਆਪਣੇ ਦੇਸ਼ ਦੀ ਆ ਜਦ ਕਿਤੇ ਬਾਹਰ ਹੋਈਏ ਕੋਈ ਮਾਰੋ ਕੋਈ ਅਸਲਾ ਲੈ ਕੇ ਜਾਂਦੇ ਤਾਂ ਵੀ ਆ ਆਪਣੀ ਰਾਤ ਆਪਣੇ ਲਈ ਉੱਥੇ ਜਾ ਰਹੇ ਆ ਮੰਗਾ ਬਣਨ ਵਾਸਤੇ ਹੋਰ ਕੋਈ ਆਣ ਦਾ ਪ੍ਰਦਰਸ਼ਨ ਕਰਨ ਕੋਈ ਵੀ ਗੱਲ ਬਾਤ ਨਹੀਂ ਹੈ ਮੰਦਿਰ ਚ ਰੋਕਦੇ ਬੰਦੇ ਸਾਰੇ ਹਸਪਤਾਲ ਕੀ ਵਾਸਤੇ ਹੋਰ ਦੱਸੋ ਪ੍ਰਦਾਸ ਹੁੰਦਾ ਇਹ ਹਾਲ ਆਪ ਕਿਹੜੇ ਮੰਦਿਰ ਦੇ ਉੱਤੇ ਸਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੋ ਬਾਰਡਰ ਬੰਦ ਕਰਨੇ ਨੇ ਮੈਨੂੰ ਇਉਂ ਲੱਗਦਾ ਪਈ ਸਾਨੂੰ ਆਪਣਾ ਵਖਰੇਵਾਪਣ ਵਿੱਚੋਂ ਦੱਸਣ ਲੱਗ ਪਿਆ ਪਈ ਜਿਵੇਂ ਅਸੀਂ ਤੁਹਾਨੂੰ ਸੀ ਵੱਖਰੇ ਕਰ ਰਹੇ ਆ ਨਹੀਂ ਤਾਂ ਕਰੋਨਾ ਕਾਲ ਵਿੱਚ ਵੀ ਤਾਂ ਸਭ ਕੁਝ ਬੰਦ ਹੋ ਗਿਆ ਸੀ ਉਸ ਤਰ੍ਹਾਂ ਵੀ ਤਾਂ ਹੋ ਸਕਦਾ ਸੀ ਜੇ ਬੰਦੇ ਨਾਲ ਕਰਨਾ ਵੀ ਸੀ ਆ ਤੇ ਇੱਕ ਹੁਣ ਸਾਡੀ ਜੇ ਕਈ ਅਸੀਂ ਲੋਕਾਂ ਦਾ ਮੇਰਾ ਜੋਧਪੁਰ ਪੈਂਦਾ ਮੇਰੀ ਰਿਸ਼ਤੇਦਾਰੀ ਸਾਰੀ ਹਰਿਆਣੇ ਚ ਹੈ ਆੜਤੀ ਮੇਰਾ ਹਰਿਆਣੇ ਚ ਹੈ ਜੋ ਵੀ ਕਾਰੋਬਾਰ ਕਪੜਾ ਲੀੜਾ ਲੈਣਾ ਸਭ ਕੁਝ ਅਸੀਂ ਹਰਿਆਣੇ ਚੋਂ ਲੈਣ ਜਾਂਦੇ ਆ ਸਾਡਾ ਇਹੋ ਜਿਹਾ ਹਾਲਾਤ ਬਣੇ ਨੇ ਵੀ ਅਸੀਂ ਸਾਡੇ ਬੱਚੇ ਸਕੂਲ ਬੋਧਨੀ ਪੜ੍ਹਦੇ ਨੇ ਮੇਰੀ ਬੇਟੀ ਸਕੂਲ ਵਿੱਚ ਪੜਾਉਂਦੀ ਹੈ ਬੋਧਨੀ ਪੜੋਂ ਜਾਂਦੇ ਆ ਉਹ ਸਾਰੇ ਘਰ ਬੈਠੇ ਨੇ ਪਤਾ ਨਹੀਂ ਕਿ ਸਰਕਾਰ ਨੂੰ ਦੀ ਕੀ ਸੋਚ ਹੈ ਕਿ ਸਾਨੂੰ ਵਖਰੇਵਾ ਪਾਉਂ ਦੱਸਣਾ ਵੀ ਅਸੀਂ ਤੁਹਾਨੂੰ ਪੰਜਾਬ ਨੂੰ ਨਾ ਆਪਣਾ ਨਹੀਂ ਗਿਣਦੇ ਜੋ ਮੈਨੂੰ ਮਹਿਸੂਸ ਹੋਇਆ ਨਹੀਂ ਜਾਇਜ਼ ਮੱਗਾਂ ਨਹੀਂ ਬਣਨੀਆਂ ਚਾਹੀਦੀਆਂ ਨਾ ਪਤਾ ਦੀ ਇਹ ਕਿਉਂ ਜਿਹੜੇ ਆਮ ਕਿਸਾਨਾਂ ਨੂੰ ਮਾਰਨਾ ਚਾਹੁੰਦੇ ਨੇ ਜਾਂ ਤਾਂ ਕੋਈ ਲੇਬਰ ਵਧਾਉਣਾ ਚਾਹੁੰਦੇ ਨੇ ਛੋਟੇ ਕਿਸਾਨ ਤੇ ਅੱਗੇ ਮਰੇ ਹੋਏ ਨੇ ਛੋਟੇ ਦੁਕਾਨਦਾਰ ਤੇ ਛੋਟੇ ਕਿਸਾਨ ਉਹ ਸਾਰੇ ਤੇ ਅੱਗੇ ਖਤਮ ਹੋਏ ਪਏ ਨੇ ਕਰਜ਼ਾਈ ਨੇ ਆ ਤੁਮਰਾ ਕਿਆ ਕਰ ਰਹੇ ਨੇ ਤੋ ਜਿਹੜੇ ਕੋਈ ਬੱਚੇ ਨੇ ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਖਤਮ ਕਰਨਾ ਚਾਹੁੰਦੇ ਨੇ ਕੋ ਦੇਖੋ ਹਲਾਵੇ ਮਾਰੇ ਨੇ ਤੁਸੀਂ ਆਪ ਦੇਖ ਰਹੇ ਕਿੰਨੇ ਦਿਨ ਹੋ ਗਿਆ ਰਸਤਾ ਬੰਦ ਕੀਤਾ ਨੂੰ ਕਿਹਨਾਂ ਨੇ ਰਸਤਾ ਬੰਦ ਕਰਨ ਤੋਂ ਪਹਿਲਾਂ ਸਰਕਾਰਾਂ ਨੇ ਕੋਈ ਕੋਈ ਅਖਬਾਰ ਵਿੱਚ ਨਹੀਂ ਇਹਨਾਂ ਨੇ ਦੱਸਿਆ ਜਾ ਰਹੇ ਨੇ ਕੋਈ ਅਨਾਊਂਸਮੈਂਟ ਕਰਾਈ ਕਿ ਅਸੀਂ ਰਸਤਾ ਬੰਦ ਕਰਾਂਗੇ ਲੋਕ ਇੱਥੇ ਭਟਕਦੇ ਫਿਰਦੇ ਨੇ ਆ ਖਰਾਬ ਕਰਨ ਦੇ ਮੋਰ ਦੇ ਉੱਪਰ ਆ ਪੰਜ-ਦਸ ਬੰਦੇ ਬੈਠੇ ਨੇ ਜੋਧਪੁਰ ਦੇ ਬੈਠੇ ਨੇ ਜਿਹੜੇ ਲੋਕਾਂ ਨੂੰ ਇਥੋਂ ਨਿਗਾਹ ਰਹੇ ਨੇ ਆਪਣੀਆਂ ਡਿਊਟੀਆਂ ਸਮਝ ਕੇ ਜਾਂ ਆਪਣਾ ਫਰਜ਼ ਸਮਝ ਕੇ ਇੱਕ ਸੇਵਾ ਦੇ ਤੌਰ ਤੇ ਆਪਣੇ ਘਰਾਂ ਤੋਂ ਵਿਹਲੇ ਹੋ ਕੇ ਵਿਚਾਰੇ ਬੈਠੇ ਨੇ ਇਥੋਂ ਲੋਕਾਂ ਨੂੰ ਰਾਸਤੇ ਪਾਵਾ ਕੇ ਹਰਿਆਣੇ ਨੂੰ ਕੱਢ ਰਹੇ ਨੇ ਪਰ ਇਹਨਾਂ ਸਰਕਾਰਾਂ ਵੱਲੋਂ ਜੋ ਕੀਤਾ ਜਾ ਰਿਹਾ ਬੇਹੱਦ ਨਿੰਦਕਯੋਗ ਹੈ ਇਹ ਜਿੰਨੀ ਨਿੰਦਾ ਕੀਤੀ ਜਾਵੇ ਉਹਦੇ ਘੱਟ ਹੈ ਨੁਕਸਾਨ ਸਾਰੇ ਸਾਡੇ ਸਾਡੇ ਆਪਣੇ ਦੇਸ਼ ਦਾ ਨੁਕਸਾਨ ਹੋਇਆ ਇਹਨਾਂ ਦਾ ਕਿਹਦਾ ਹੀ ਜਾਣਾ ਆ ਉਹ ਤਾਂ ਮਰਨਗੇ ਕਿਸਾਨਾਂ ਦੇ ਮਰਨਗੇ ਜਿਹਦੇ ਦੇ ਪੁਲਿਸ ਮਾਦੀ ਧਾਮਿਕ ਸਲਾਦੀ ਵਰਦੀ ਆ ਇਹ ਤਾਂ ਸਰਕਾਰਾਂ ਨੇ ਇਧੀਆਂ ਭੈੜੀਆਂ ਨੀਤੀਆਂ ਬਣਾ ਦੀਆਂ ਕਿਸਾਨ ਤੇ ਕਿਸਾਨ ਦਾ ਪੁੱਤ ਅੰਮਣੋਂ ਸਾਹਮਣੇ ਬਾਤ ਆ ਆ ਦੇਖੋ ਹੁਣ ਥਾਮਣੇ ਤੁਸੀਂ ਦੇਖੋ ਕਿੰਨੀ ਫੋਰਸ ਖੜੀ ਆ ਇਹ ਸਾਰੇ ਕਿਸਾਨਾਂ ਦੇ ਪੁੱਤ ਨੇ ਮਿਲਟਰੀ ਖੜੀ ਆ ਕਿਸਾਨਾਂ ਦੇ ਪੁੱਤ ਨੇ ਜੇ ਕਿਸਾਨਾਂ ਦਾ ਤੇ ਇਹਨਾਂ ਦਾ ਸਰਕਾਰ ਦਾ ਟਕਰਾਉ ਹੁੰਦਾ ਤਾਂ ਨੁਕਸਾਨ ਤਾਂ ਸਾਡਾ ਸਾਡੇ ਹੋਣਾ ਸਾਡਾ ਹੀ ਨੁਕਸਾਨ ਤਾਂ ਇਹਨਾਂ ਦਾ ਕਿਹ ਜਾਣਾ ਇਹਨਾਂ ਦਾ ਆਪਣੀ ਗੱਦੀ ਦਾ ਮਤਲਬ ਹੈ ਹੋਦਿਆਂ ਨੂੰ ਮਦਦ ਨਹੀਂ ਕਿਸੇ ਨਾਲ ਦੇਹਾਂ ਨੂੰ ਕਿਸੇ ਦਾ ਕੋਈ ਹੋਵੇ ਨਾ ਵੀ ਕੋਈ ਨਾ ਦਰਦ ਹੋਵੇ ਜੇ ਸਰਕਾਰਾਂ ਨੂੰ ਕਿਸਾਨ ਦਾ ਦਰਦ ਹੋਵੇ ਤੇ ਅੱਜ ਨੂੰ ਇਹ ਫੈਸਲਾ ਨਵੇੜ ਕੇ ਉੱਠਦੇ ਰਾਤ ਜਿਹੜੀ ਫੈਸਲਾ ਮੀਟਿੰਗ ਹੋਇਆ ਕੋਈ ਕਿਸੇ ਸਿੱਟੇ ਤੇ ਨਹੀਂ ਪਹੁੰਚੀ ਆਖਿਰ ਕਿਤੇ ਨਵੇੜ ਕੇ ਉੱਠਦੇ ਨੂੰ